ਦੋਨੇ ਸੋਲਾਂ ਸਤਾਰਾਂ ਸਾਲ ਦੀ ਉਮਰ ਦੇ ਸੀ। ਇਹ ਘਰੋਂ ਕੰਮ ਕਰਨ ਨੂੰ ਲੈ ਕੇ ਗਿਆ ਸੀ ਇਹਨਾਂ ਨੂੰ ਕੋਈ ਗੁਆਂਢ ਚ, ਅਸੀਂ ਤੇ ਸ਼ਹਿਰ ਨੂੰ ਪਤਾ ਨਹੀਂ, ਤੇ ਉਹਨਾਂ ਨੇ ਉੱਥੇ ਕਿਤੇ ਦੱਬਣ ਦੇ ਨਾਲ, ਟ- ਟੋਇਆਂ ਦੇ ਵਿੱਚ ਦੱਬਣ ਦੇ ਨਾਲ ਇਹਨਾਂ ਦੀ ਡੈਥ ਹੋਈ। ਕੱਢਦੇ ਸਮੇਂ ਜੇਸੀਬੀ ਲੱਗਣ ਦੇ ਨਾਲ ਇਹਨਾਂ ਦੀ ਡੈਥ ਹੋਈ ਦੋਵਾਂ ਦੀ।
ਤੇ ਇਰੀਗੇਸ਼ਨ ਦੀ ਪੈਪ ਪਾ ਰਹੇ ਸੀਗੇ ਤੇ ਤਿੰਨ ਫੁੱਟ ਟੋਇਆ ਸੀਗਾ ਤੇ ਉਹਦੇ ਵਿੱਚ ਇਹ ਨਾ ਕੰਮ ਕਰ ਰਹੇ ਸੀਗੇ ਲੜਕੇ ਦੋ, ਤੇ ਉਹ ਮਿੱਟੀ ਢਿੱਗ ਡਿੱਗਣ ਨਾਲ, ਉਹ ਥੱਲੇ ਆਉਣ ਨਾਲ ਨਾ ਤੇ ਇਹਨਾਂ ਦੀ ਮੌਤ ਹੋ ਗਈ ਏ।
ਮਿੱਟੀ ਦੇ ਵਿੱਚ ਦੱਬਣ ਦੇ ਨਾਲ ਦੋ ਸਕੇ ਭਰਾਵਾਂ ਦੀ ਹੋਈ ਮੌਤ। ਤੁਹਾਨੂੰ ਦੱਸਦੇ ਕਿ TarnTaran ਤੋਂ ਦੁਖਦਾਇਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਿੰਡ ਦੇ ਵਿੱਚ ਇੱਕ ਕਿਸਾਨ ਦੇ ਖੇਤਾਂ ਦੇ ਵਿੱਚ ਪਾਈਪਲਾਈਨ ਦਾ ਕੰਮ ਚੱਲ ਰਿਹਾ ਹੁੰਦਾ ਹੈ ਤਾਂ ਅਚਾਨਕ ਹੀ ਮਿੱਟੀ ਦੋਵੇਂ ਭਰਾਵਾਂ ਦੇ ਉੱਪਰ ਆ ਡਿੱਗਦੀ ਹੈ, ਜਿਸ ਦੇ ਵਿੱਚ ਉਹ ਫਸ ਜਾਂਦੇ ਨੇ ਤੇ ਫਿਰ ਮਸ਼ੀਨ ਬੁਲਾ ਕੇ ਮਿੱਟੀ ਨੂੰ ਪਾਸੇ ਕੀਤਾ ਜਾਂਦਾ ਹੈ ਤਾਂ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ। ਤਾਂ ਜਦੋਂ ਉਹਨਾਂ ਨੂੰ ਹਸਪਤਾਲ ਲੈ ਕੇ ਜਾਂਦੇ ਨੇ ਤਾਂ ਦੋਵੇਂ ਭਰਾਵਾਂ ਦੀ ਰਾਸਤੇ ਦੇ ਵਿੱਚ ਹੀ ਮੌਤ ਹੋ ਜਾਂਦੀ ਹੈ।
ਇਹ ਸਾਡੇ ਗੁਆਂਢ ਚ ਚਾਚੇ ਤਾਇਆਂ ਚੋਂ ਹੀ ਲੱਗਦੇ ਸੀ ਤੇ ਦੋ ਜਾਣੇ, ਇੱਕ ਦਾ ਨਾਮ ਮਨ- ਮਨੋਜ ਸਿੰਘ ਸੀ, ਦੂਜੇ ਦਾ ਨਾਮ ਮਨਦੀਪ ਸਿੰਘ ਸੀ। ਦੋਨੇ ਸੋਲਾਂ ਸਤਾਰਾਂ ਸਾਲ ਦੀ ਉਮਰ ਦੇ ਸੀ। ਇਹ ਘਰੋਂ ਕੰਮ ਕਰਨ ਨੂੰ ਲੈ ਕੇ ਗਿਆ ਸੀ ਇਹਨਾਂ ਨੂੰ ਕੋਈ ਗੁਆਂਢ ਚ, ਅਸੀਂ ਤੇ ਸ਼ਹਿਰ ਨੂੰ ਪਤਾ ਨਹੀਂ, ਤੇ ਉਹਨਾਂ ਨੇ ਉੱਥੇ ਕਿਤੇ ਦੱਬਣ ਦੇ ਨਾਲ, ਟ- ਟੋਇਆਂ ਦੇ ਵਿੱਚ ਦੱਬਣ ਦੇ ਨਾਲ ਇਹਨਾਂ ਦੀ ਡੈਥ ਹੋਈ। ਕੱਢਦੇ ਸਮੇਂ ਜੇਸੀਬੀ ਲੱਗਣ ਦੇ ਨਾਲ ਇਹਨਾਂ ਦੀ ਡੈਥ ਹੋਈ ਦੋਵਾਂ ਦੀ।
ਕੀ ਕੀ ਨਾਮ, ਪਛਾਣ ਕਿੰਨੇ ਨਾਮ?
ਇੱਕ ਦਾ ਨਾਮ ਮਨਦੀਪ ਸਿੰਘ ਆ, ਮਨਦੀਪ, ਤੇ ਇੱਕ ਦਾ ਨਾਮ ਛੋਟਾ ਨਾਂ ਉਹਦਾ ਮੰਨੂ ਮੰਨੂ ਕਹਿੰਦੇ ਦੂਜੇ ਨੂੰ, ਔਰ ਇੱਕ ਦਾ ਨਾਂ ਮਨਪ੍ਰੀਤ ਸਿੰਘ।
ਜਿਹੜਾ ਤੀਸਰਾ ਉਹ ਠੀਕ ਹੈ?
ਹਾਂ, ਉਹ ਦੋਵੇਂ ਇੱਕ ਹਸਪਤਾਲ ਚ ਦਾਖਲ ਆ ਦੋਵੇਂ, ਲੇਕਿਨ ਠੀਕ ਆ ਉਹ, ਖਤਰੇ ਤੋਂ ਬਾਹਰ ਆ ਦੋਵੇਂ।
ਜਿਨ੍ਹਾਂ ਦੀ ਮੌਤ ਹੋਈ ਉਹਨਾਂ ਦਾ ਨਾਂ ਕੀ ਆ?
ਉਹਦਾ ਨਾਂ ਇੱਕ ਦਾ ਨਾਂ ਮਨਪ੍ਰੀਤ ਆ, ਮੰਨੂ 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 ਆਂਦੇ ਛੋਟਾ ਨਾਂ, ਤੇ ਦੂਜੇ ਦਾ ਨਾਂ ਆਪਣਾ ਉਹਨੂੰ ਵੀ ਮੰਨਾ ਮੰਨਾ ਯਾਰ, ਮਨਦੀਪ ਆ ਉਹਦਾ ਨਾਂ ਸੱਚ।
ਵੀਰ ਜੀ, ਇਹ ਕੰਮ ਹੀ ਇਹ ਕਰਦੇ ਸੀ ਮਤਲਬ ਬੋਰਾਂ ਬਾਰਾਂ ਦਾ?
ਨਹੀਂ, ਇਹ ਪਹਿਲੋਂ ਤਾਂ ਨਹੀਂ ਕਰਦੇ, ਹੁਣ ਥੋੜਾ ਚਿਰ ਮਤਲਬ ਪਹਿਲੋਂ ਪਾਉਂਦੇ ਪਾਉਂਦੇ ਛੱਡਿਆ ਸੀ, ਪੜ੍ਹਦੇ ਸੀ, ਇਹਨਾਂ ਨੂੰ ਲੈ ਕੇ ਗਏ ਆਣ ਕੇ ਉਹ ਇੱਥੋਂ ਵੀ ਇਸ ਤਰ੍ਹਾਂ ਵੀ ਪੂਰੇ ਪੌਣੇ ਘਰੋਂ ਆਣ ਕੇ ਲੈ ਗਏ ਇਹਨਾਂ ਨੂੰ।
ਫਿਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਫਿਰ?
ਅਸੀਂ ਤੇ ਸ਼ਹਿਰ ਜਦੋਂ ਪਿੰਡ ਚ ਲਾ ਕੇ ਫੋਨ ਆਇਆ ਕਿ ਤਾਂ ਲਾ ਲਾ ਮੱਚ ਗਈ, ਜਦੋਂ ਲੈ ਕੇ ਆਏ ਸਾਰੇ ਜਣੇ ਇੱਥੇ ਸ਼ਹਿਰ ਆਏ ਤੇ ਸ਼ਹਿਰੋਂ ਅਸੀਂ ਫਿਰ ਪਤਾ ਲੱਗਾ ਸਾਨੂੰ।
ਇਹ ਨਾ ਆਪਣਾ ਜਸਬੀਰ ਸਿੰਘ ਸਰਪੰਚ ਦੇ ਖੇਤਾਂ 'ਚ ਉੱਥੇ ਪਿੰਡ ਚੰਬਾ ਖੁਰਦ ਵਿਖੇ ਤੇ ਇਰੀਗੇਸ਼ਨ ਦੀ ਪੈਪ ਪਾ ਰਹੇ ਸੀਗੇ ਤੇ ਤਿੰਨ ਫੁੱਟ ਟੋਇਆ ਸੀਗਾ ਤੇ ਉਹਦੇ ਵਿੱਚ ਇਹ ਨਾ ਕੰਮ ਕਰ ਰਹੇ ਸੀਗੇ ਲੜਕੇ ਦੋ, ਤੇ ਉਹ ਮਿੱਟੀ ਢਿੱਗ ਡਿੱਗਣ ਨਾਲ, ਉਹ ਥੱਲੇ ਆਉਣ ਨਾਲ ਨਾ ਤੇ ਇਹਨਾਂ ਦੀ ਮੌਤ ਹੋ ਗਈ ਏ। ਇੱਕ ਦਾ ਨਾਂ ਹੈਗਾ ਆਪਣਾ ਜਗਰਾਜ ਸਿੰਘ ਪੁੱਤਰ ਮੁਖਤਾਰ ਸਿੰਘ, ਇਹਦੀ ਉਮਰ ਵੀਹ ਸਾਲ ਦੀ ਏ, ਤੇ ਦੂਜੇ ਦਾ ਨਾਂ ਹੈਗਾ ਪ੍ਰਿਤਪਾਲ ਸਿੰਘ ਪੁੱਤਰ ਜਗਤਾਰ ਸਿੰਘ, ਇਹਦੀ ਉਮਰ ਹੈਗੀ ਅਠਾਰਾਂ ਕੁ ਸਾਲ ਦੀ। ਇਹ ਦੋਵੇਂ ਯਾਨੀ ਕਿ ਅਹ, ਰਾਣੀਵਾਲਾ ਦੇ ਰਹਿਣ ਵਾਲੇ ਨੇ ਤੇ ਬਾਕੀ ਡੈੱਡ ਬੋਡੀਆਂ ਹੀ ਕਬਜ਼ੇ 'ਚ ਲੈ ਲਈਆਂ ਨੇ ਤੇ ਬਿਆਨ ਲਿਖੇ ਜਾ ਰਹੇ ਨੇ, ਮੁਤਾਬਕ ਬਿਆਨਾਂ ਦੇ ਹੀ ਕਾਰਵਾਈ ਅਮਲ 'ਚ ਲਿਆ ਦਾਂਗੇ।
ਭਾਜੀ, ਕੀ ਨਾਂ ਤੁਹਾਡਾ?
ਮੁਖਤਾਰ ਸਿੰਘ।
ਕਿਹੜਾ ਪਿੰਡ ਹੈ?
ਰਾਣੀ ਵਾਲਾ।
ਤੇ ਕੀ ਗੱਲ ਹੋਈ ਹੈ, ਮੁੰਡੇ ਡੈਥ ਹੋਈ, ਕਿੱਦਾਂ ਹੋਈ ਹੈ?
ਪੈਰ ਪੈਰ ਥੱਲੇ ਆ ਗਏ, ਅਮਰਕ ਨਾਲ ਕੱਢੇ ਨਹੀਂ ਗਏ ਤੇ ਜੇਸੀਬੀ ਨਾਲ ਕੱਢੇ ਹੈਗੇ।
ਅੱਛਾ।
ਇੱਕ ਤੇ ਸਿਰ 'ਚ ਪਾਕਟ ਵੱਜੀ ਹੈ ਇੱਕ ਇਹਦੇ।
ਕੀ ਨਾਂ ਕੀ ਬੱਚੇ ਦਾ ਨਾਂ ਕੀ?
ਇੱਕ ਦਾ ਜਗਰਾਜ ਸਿੰਘ।
ਅੱਛਾ।
ਇੱਕ ਦਾ ਪ੍ਰਿਤਪਾਲ ਸਿੰਘ।
ਤੇ ਕਿ ਕਿੰਨੀ ਉਮਰ ਕਿੰਨੀ ਕਿੰਨੀ ਦੀ ਹੋ ਗਈ?
ਇੱਕ ਦੀ ਵੀਹ ਸਾਲ, ਇੱਕ ਦੀ ਅਠਾਰਾਂ ਸਾਲ।
ਕੀ?